ਇਸ ਵਕਤ ਇੱਕ ਵਾਰ ਫਿਰ ਤੋਂ ਅਸੀਂ ਖੜ੍ਹੇ ਹਾਂ ਰਈਏ ਤਾਰਾਂ ਵਾਲੀ ਗਰਾਊਂਡ ਵਿਖੇ। ਜੇਕਰ ਗੱਲ ਕਰੀਏ ਕ੍ਰਿਕਟ ਦੇ ਰੁਝਾਨ ਦੀ, ਤੇ ਕ੍ਰਿਕਟ ਦਾ ਰੁਝਾਨ ਕਸਬਾ ਰਈਆ ਵਿੱਚ ਬਹੁਤ ਜ਼ਿਆਦਾ ਹੈ। ਤੇ ਇਸੇ ਨੂੰ ਲੈ ਕੇ ਜਿੱਥੇ ਪਿਛਲੇ ਸਮੇਂ ਵਿੱਚ ਬਹੁਤ ਸਾਰੇ ਟੂਰਨਾਮੈਂਟ ਕਰਵਾਏ ਗਏ ਨੇ ਕ੍ਰਿਕਟ ਦੇ, ਅੱਜ ਫਿਰ ਤੋਂ ਇੱਕ ਨਵਾਂ ਟੂਰਨਾਮੈਂਟ, ਨਵਾਂ ਕੱਪ ਕਹਿ ਸਕਦੇ ਜੀ। ਤਸਵੀਰਾਂ ਦੇਖ ਸਕਦੇ, ਵੱਡੇ ਵੱਡੇ ਸੁੰਦਰ ਕੱਪ ਇੱਥੇ ਮੌਜੂਦ ਨੇ। ਬਿਕਰਮ 11 ਕ੍ਰਿਕਟ ਟੀਮ ਵੱਲੋਂ ਰਈਆ ਦੀ ਤਾਰਾਂ ਵਾਲੀ ਗਰਾਊਂਡ ਵਿਖੇ ਇਹ ਛੇਵਾਂ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਆਓ ਗੱਲਬਾਤ ਵੀ ਕਰਾਂਗੇ, ਜਿਸ ਤਰ੍ਹਾਂ ਦੇ ਅੱਜ ਦੀ ਤਸਵੀਰਾਂ ਦਿਖਾਵਾਂਗੇ, ਜਿਸ ਤਰ੍ਹਾਂ ਦਾ ਅੱਜ ਮਾਹੌਲ ਰਿਹਾ, ਉਦਘਾਟਨ ਮੈਚ ਰਿਹਾ, ਉਦਘਾਟਨੀ ਸਮਾਂ ਚੱਲਿਆ, ਜਿਸ ਤਰ੍ਹਾਂ ਵੀ ਹੋਇਆ, ਦਿਖਾਵਾਂਗੇ ਤੁਹਾਨੂੰ ਕਿ ਕਿਸ ਤਰ੍ਹਾਂ ਦਾ ਮਾਹੌਲ ਅੱਜ ਇੱਥੇ ਤਾਰਾਂ ਵਾਲੀ ਗਰਾਊਂਡ ਵਿੱਚ ਇੱਕ ਵਾਰ ਫਿਰ ਤੋਂ ਹੈ। ਸਾਡੇ ਨਾਲ ਬਣੇ ਰਹਿਣਾ ਹੋਰ ਅਪਡੇਟ ਲੈਣ ਲਈ ਤੇ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਮੈਂ ਰਣਜੀਤ ਸਿੰਘ ਕੰਗ, ਡੇਲੀ TOPNEWS, ਰਈਆ।
ਮਾੜੀ ਗੱਲ ਨੂੰ ਚਾਹੀਦਾ ਨਹੀਂ, ਉਹਨੂੰ ਇੱਕ ਸਾਈਡ ਤੇ ਲੈਣੀ ਚਾਹੀਦੀ ਕੋਈ ਵੀ।
ਨਹੀਂ, ਨਹੀਂ, ਪਾਣੀ ਪੀਣਾ ਨਹੀਂ ਹੈਗਾ।
ਪਾਣੀ ਆ ਸਰ, ਪਾਣੀ ਹੈਗਾ।
ਕੱਲ ਇੱਕ
ਹਾਂਜੀ ਭਲਾਈਪੁਰ ਸਾਹਿਬ, ਅੱਜ ਪਹੁੰਚੇ ਹੋਏ ਹੋ ਬਿਕਰਮ 11, ਜਿਨ੍ਹਾਂ ਵੱਲੋਂ ਰਈਆ ਦੇ ਵਿੱਚ ਇੱਕ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਇਹ ਜਿਹੜਾ ਕਲੱਬ ਬਣਿਆ ਹੋਇਆ ਸਾਡੇ ਰਈਏ ਦਾ ਬਿਕਰਮ 11, ਉਹਦੇ ਆ ਜੋਸ਼ੀ ਸਾਹਿਬ, ਸਾਡੇ ਪੱਤਰਕਾਰ ਸਾਹਿਬ ਨੇ, ਸਾਰੀ ਇਹਨਾਂ ਦੀ ਟੀਮ, ਇਹਨਾਂ ਨੇ ਰਲ ਕੇ ਜਿਹੜਾ ਵਾ ਇਹ ਹਰ ਸਾਲ ਜਿਹੜਾ ਇਹ ਕਰਾਉਂਦੇ ਆ ਰਹੇ ਨੇ ਟੂਰਨਾਮੈਂਟ। ਔਰ ਸਾਡੇ ਸਤਿਕਾਰਯੋਗ ਵੱਡੇ ਭਾਜੀ ਐਮਸੀ ਸਾਹਿਬ ਗੁਰਦੀਪ ਸਿੰਘ ਜੀ, ਜਿਹੜੇ ਵਾਈਸ ਪ੍ਰਧਾਨ ਵੀ ਨੇ ਰਈਏ ਦੇ, ਰੋਬਨ ਮਾਨ ਜੀ ਜਿਹੜੇ ਰਈਏ ਦੇ ਮਿਊਨਿਸਪਲ ਕਮੇਟੀ ਦੇ ਪ੍ਰੈਜ਼ੀਡੈਂਟ ਬਣੇ ਨੇ, ਬਿੱਟਾ ਜੀ, ਸਾਰੀ ਇਹਨਾਂ ਦੀ ਟੀਮ ਜਿਹੜੀ ਆ ਅੱਜ ਬੜੇ ਉਤਸ਼ਾਹ ਦੇ ਨਾਲ ਜਿਹੜੇ ਇਹ ਟੂਰਨਾਮੈਂਟ ਕਰਾ ਰਹੇ ਨੇ। ਔਰ ਮੈਂ ਵਧੀਆ ਗੱਲ ਸਮਝਦਾ ਕਿ ਇਹ ਟੂਰਨਾਮੈਂਟ ਕਰਾਉਣ ਦੇ ਨਾਲ ਸਾਡੇ ਹਲਕੇ ਦਾ ਬੜਾ ਨਾਮ ਬਣਦਾ ਵਾ ਔਰ ਜਿਹੜੇ ਬੱਚੇ ਸਾਡੇ ਆ ਉਹ ਨਸ਼ਿਆਂ ਤੋਂ ਰਹਿਤ ਹੋ ਕੇ ਤੇ ਖੇਡਾਂ ਦੇ ਵਿੱਚ ਜਦੋਂ ਕੁੱਦਦੇ ਆ ਤੇ ਬੜਾ ਮਾਣ ਮਹਿਸੂਸ ਹੁੰਦਾ। ਮੈਂ ਅੱਜ ਦੇ ਦਿਨ ਇਹ ਸਾਰੀ ਜੋਸ਼ੀ ਸਾਹਿਬ ਦੀ ਟੀਮ, ਸਾਡੇ ਰੋਬਨ ਮਾਨ ਜੀ, ਗੁਰਦੀਪ ਜੀ, ਬਿੱਟਾ ਜੀ ਔਰ ਸਾਰੀ ਟੀਮ ਨੂੰ ਜਿਹੜੀ ਹੈ ਮੈਂ ਲੱਖ ਲੱਖ ਵਧਾਈ ਦਿੰਦਾ।
ਦੇਖੋ ਜੀ,
ਬਿੱਕਰ 11 ਦਾ ਹਰ ਸਾਲ ਸਾਲਾਨਾ ਟੂਰਨਾਮੈਂਟ ਆ। ਹਰ ਸਾਲ ਇਹ ਬਹੁਤ ਹੀ ਉਤਸ਼ਾਹ ਨਾਲ ਟੂਰਨਾਮੈਂਟ ਕਰਾਉਂਦੇ ਆ, ਬੱਚਿਆਂ ਨੂੰ ਖੇਡਾਂ ਨਾਲ ਜੋੜਦੇ ਆ। ਮਤਲਬ ਬਹੁਤ ਹੀ ਵਧੀਆ ਉਪਰਾਲਾ ਵਾ, ਇਹੋ ਜਿਹੇ ਟੂਰਨਾਮੈਂਟ ਹੋਣੇ ਚਾਹੀਦੇ ਆ। ਅੰਗਰੇਜ਼ੀ ਦੀ ਕਹਾਵਤ ਆ, "No play and more work make Jacks a dull boy." ਮਤਲਬ ਜੇ ਆਪਾਂ ਕੰਮ ਹੀ ਕਰਾਂਗੇ, ਮਤਲਬ ਖੇਡਾਂ ਦਾ ਧਿਆਨ ਨਾਲ, ਸਿਹਤ ਵੀ ਜ਼ਰੂਰੀ ਆ। ਸਿਹਤ ਦੇ ਨਾਲ ਸਭ ਤੋਂ ਪਹਿਲਾਂ ਸਿਹਤ ਆ, ਸਿਹਤ ਆ ਤੇ ਸਭ ਕੁਝ ਆ। ਮਤਲਬ ਬੱਚਿਆਂ ਨੂੰ ਇਹ ਇਸ ਬੰਨੇ ਤੁਰਨਗੇ ਤੇ ਨਸ਼ਿਆਂ ਤੋਂ ਦੂਰ ਰਹਿਣਗੇ। ਮਤਲਬ ਵਧੀਆ ਉਪਰਾਲਾ ਵਾ ਇਹਨਾਂ ਦਾ, ਇਹ ਵਧਾਈ ਦੇ ਪਾਤਰ ਆ ਸਾਰੇ। ਮੇਰੇ ਨਾਲ ਐਮਐਲਏ ਸਾਹਿਬ ਸੁਸ਼ੀਲ ਭਾਜੀ, ਗੁਰਦੀਪ ਅੰਕਲ, ਪ੍ਰਧਾਨ ਰਈਏ ਦੇ ਬਿੱਟਾ ਜੀ, ਪੂਜਨ ਭਾਜੀ, ਧਰਮਿੰਦਰ, ਇਹ ਸਾਰੇ ਹੀ ਮਤਲਬ ਬਹੁਤ ਸਹਿਯੋਗ ਦਿੰਦੇ ਆ ਇਹਨਾਂ ਨੂੰ। ਤੇ ਇਸੇ ਤਰ੍ਹਾਂ ਹੀ ਇਹ ਹਰ ਸਾਲ ਹੀ ਕਵਾਂਗੇ, ਇਹੋ ਜਿਹੇ ਟੂਰਨਾਮੈਂਟ ਹੋਣੇ ਚਾਹੀਦੇ ਆ।
ਮਾਨ ਸਾਹਿਬ, ਤੁਸੀਂ ਬੜੀ ਨੇੜਤਾ ਤੋਂ ਵਾਕਫ ਜੇ ਟੂਰਨਾਮੈਂਟ ਕਰਾਉਂਦੇ, ਕਿੰਨਾ ਕੁ ਔਖਾ ਕੰਮ ਹੁੰਦਾ ਹੈ, ਕਿੰਨੀ ਕੁ ਮਿਹਨਤ ਵਾਲਾ ਕੰਮ ਹੈ? ਕਿਉਂਕਿ ਵੇਖਣਾ ਬੜਾ ਆਸਾਨ ਜਿਹਾ ਲੱਗਦਾ ਕਿ ਇੱਕ ਟੈਂਟ ਦੀ ਚਾਨਣੀ ਲੱਗੀ ਆ, ਸ਼ੀਲਡਾਂ ਪਾਈਆਂ ਜੀ, ਕੱਪ ਹੋ ਜਾਣਾ, ਕਿੰਨਾ ਕੁ ਔਖਾ ਕੰਮ ਆ?
ਉਹ ਜੀ ਕਹਿ ਤੇ ਲਈਦਾ ਟੂਰਨਾਮੈਂਟ ਆ, ਇੱਕ ਘਰ ਜਿੱਦਾਂ ਵਿਆਹ ਹੁੰਦਾ ਨਾ, ਵਿਆਹ ਤੋਂ ਇਹ ਚੀਜ਼ ਘੱਟ ਨਹੀਂ ਹੈ ਕਿ ਉਤਸ਼ਾਹ ਵੀ ਹੁੰਦਾ ਵਾ, ਚਲੋ ਆਪਾਂ ਨੂੰ ਚਾਅ ਹੁੰਦਾ ਵਾ ਅਸੀਂ ਟੂਰਨਾਮੈਂਟ ਕਰਾਉਣ ਲੱਗੇ ਆ, ਪਰ ਇੱਕ ਜ਼ਿੰਮੇਵਾਰੀ ਵੀ ਬਹੁਤ ਵੱਡੀ ਹੁੰਦੀ ਆ ਕਿ ਅਸੀਂ ਮਤਲਬ ਸ਼ੁਰੂ ਤੋਂ ਲੈ ਕੇ ਐਂਡ ਤੱਕ ਇਹਨੂੰ ਕਿੱਦਾਂ ਹੈਂਡਲ ਕਰਨਾ ਵਾ, ਮਤਲਬ ਬਹੁਤ ਵੱਡੀ ਜ਼ਿੰਮੇਵਾਰੀ ਹੈ।